Sat Sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ talkpunjabi ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਸਿੱਖੀ ਦੇ ਵਿੱਚ ਕਰਾਮਾਤਾਂ ਦੀ ਤੇ ਜਿਹੜੇ ਲੋਕ ਉਹਨਾਂ ਨੂੰ ਅੰਧ ਵਿਸ਼ਵਾਸ ਕਹਿੰਦੇ ਆ ਉਹਨਾਂ ਦੇ ਬਾਰੇ ਕੁਝ ਕੁ ਪ੍ਰਮਾਣ ਆਪਾਂ ਦਵਾਂਗੇ ਤੁਹਾਨੂੰ। ਸੋ ਵੀਡੀਓ ਬਹੁਤ ਹੀ ਦਿਲਚਸਪ ਤੇ ਜਾਣਕਾਰੀ ਭਰਪੂਰ ਹੈ ਅੱਜ ਦੀ, ਇਹਨੂੰ ਸਾਰੇ ਨੂੰ ਸੁਣਨਾ ਧਿਆਨ ਨਾਲ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਚੈਨਲ ਜਿਨ੍ਹਾਂ ਵੀ ਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਉਹ ਵੀ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ। ਦੋਸਤੋ ਸਿੱਖ ਜਗਤ ਦੇ ਵਿੱਚ ਇਹ ਪ੍ਰਮਾਣਿਤ ਗੱਲ ਹੈ ਕਿ ਦਸ਼ਮੇਸ਼ ਪਿਤਾ ਜੀ ਇਹਨਾਂ ਨੇ ਜੋਤੀ ਜੋਤ ਸਮਾਉਣ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਦੇਣ ਪਿੱਛੋਂ ਸਿੱਖਾਂ ਨੂੰ ਹੁਕਮ ਕੀਤਾ ਸੀ ਕਿ ਮੇਰੀ ਚਿਤਾ ਬਣਾ ਦੇਵੋ ਤੇ ਉਹਦੇ ਦੁਆਲੇ ਕਨਾਤ ਲਾ ਦਿਓ। ਤਿਆਰੀ ਹੋਣ ਤੇ ਗੁਰੂ ਸਾਹਿਬ ਜੀ ਨੇ ਆਪ ਅੰਦਰ ਗਏ ਮਹਾਰਾਜ ਤੇ ਬਗੈਰ ਕਿਸੇ ਦੇ ਲਾਂਬੂ ਲਾਉਣ ਦੇ ਚਿਤਾ ਨੇ ਅੱਗ ਫੜ ਲਈ ਸੀ। ਅੰਗੀਠਾ ਫਰੋਲਣ ਤੇ ਗੁਰੂ ਸਾਹਿਬ ਦੇ ਕਮਰ ਕਸੇ ਦੀ ਕੇਵਲ ਇੱਕ ਛੋਟੀ ਕਿਰਪਾਨ ਤੋਂ ਸਿਵਾਏ ਹੋਰ ਕੁਝ ਵੀ ਰਾਖ ਵਿੱਚੋਂ ਨਹੀਂ ਮਿਲਿਆ ਸੀ। ਹੁਣ ਵਿਗਿਆਨਕ ਸੋਚ ਵਾਲੇ ਇਹਨੂੰ ਸਿੱਖਾਂ ਦਾ ਅੰਧ ਵਿਸ਼ਵਾਸ ਆਖਦੇ। ਜਿੱਥੇ ਤੱਕ ਸਰੀਰ ਦੀ ਗੱਲ ਹੈ, ਸਭ ਨੂੰ ਪਤਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ, ਪੰਚਮ ਪਿਤਾ ਅਤੇ ਕਬੀਰ ਸਾਹਿਬ ਦਾ ਸਰੀਰ ਵੀ ਨਹੀਂ ਮਿਲਿਆ ਸੀ। ਬਾਕੀ ਰਹੀ ਗੱਲ ਬਗੈਰ ਕਿਸੇ ਦੀ ਮਦਦ ਦੇ ਅਗਨੀ ਪ੍ਰਗਟ ਹੋਣ ਦੀ, ਇਹ ਵਰਤਾਰਾ ਅੱਜ ਵੀ ਵਰਤ ਰਿਹਾ। ਤਾਂ ਦੋਸਤੋ ਗੰਜ ਡਡਵਾਰਾ ਜ਼ਿਲ੍ਹਾ ਏਟਾ ਯੂਪੀ ਦੇ ਵਿੱਚ ਤੀਹ ਪੈਂਤੀ ਹਜ਼ਾਰ ਆਬਾਦੀ ਵਾਲਾ ਕਸਬਾ ਕਾਨਪੁਰ ਆਗਰਾ ਲਾਈਨ ਤੇ ਪੈਂਦਾ। ਪਾਕਿਸਤਾਨ ਤੋਂ ਆਏ ਕਾਫੀ singh ਇੱਥੇ ਰਹਿ ਕੇ ਆਪਣਾ ਕਾਰੋਬਾਰ ਕਰਦੇ ਤੇ ਇਸ ਇੱਥੇ ਗੁਰਦੁਆਰਾ ਸਾਹਿਬ ਵੀ ਹੈ singh ਸਭਾ। ਤਾਂ ਇਸ ਗੁਰਦੁਆਰੇ ਵਿੱਚ ਇੱਕ ਬਿਰਧ ਨਿਹੰਗ singh ਹੁੰਦਾ ਸੀ ਜਿਹਦਾ ਨਾਂ ਸੀ ਬਾਬਾ ਸਾਧੂ singh, ਜਿਹਦੀ ਉਮਰ ਇੱਕ ਸੌ ਸੋਲਾਂ ਸਾਲ ਦੀ ਸੀਗੀ। ਔਰ ਸਾਧੂ singh ਬਾਰੇ ਉਹਦੇ ਪਿਛਲੇ ਜੀਵਨ ਦਾ ਕਿਸੇ ਨੂੰ ਕੁਝ ਪਤਾ ਨਹੀਂ ਸੀ, ਕੱਲਾ ਸਿਰਫ ਇੰਨਾ ਹੀ ਪਤਾ ਸੀ ਕਿ ਇਹ ਪਹਿਲਾਂ ਫੌਜ ਦੀ ਨੌਕਰੀ ਕਰਦੇ ਸੀਗੇ, ਬੋਲਦੇ ਬਹੁਤ ਘੱਟ ਸੀ, ਆਪਣੇ ਆਪ ਵਿੱਚ ਮਸਤ ਰਹਿੰਦੇ ਸੀ ਤੇ singh ਸਭਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਦੇ ਘਰੋਂ ਹੀ ਪ੍ਰਸ਼ਾਦਾ ਇਸ ਲਈ ਇਹਨਾਂ ਲਈ ਆਉਂਦਾ ਸੀ। ਤਾਂ ਬਾਬਾ ਜੀ ਸਾਰਾ ਦਿਨ ਭਜਨ ਪਾਠ ਵਿੱਚ ਮਸਤ ਰਹਿੰਦੇ ਸੀ ਤੇ ਬੱਚਿਆਂ ਨਾਲ ਬਹੁਤ ਪ੍ਰੇਮ ਕਰਦੇ ਸੀਗੇ। ਔਰ ਇਹ ਕਦੇ-ਕਦੇ ਕਿਹਾ ਕਰਦੇ ਸਨ ਕਿ ਦੁਨੀਆ ਬੇਕਾਰ ਹੀ ਅੰਤ ਵੇਲੇ ਚਾਰ ਬੰਦਿਆਂ ਦੇ ਮੋਢਿਆਂ ਤੇ ਚੜ੍ਹ ਕੇ ਜਾਂਦੀ ਹੈ, ਮੈਂ ਕਿਸੇ ਨੂੰ ਤੰਗ ਨਹੀਂ ਕਰਾਂਗਾ ਤੇ ਆਪਣਾ ਇੰਤਜ਼ਾਮ ਮੈਂ ਆਪੇ ਕਰਾਂਗਾ। ਤਾਂ ਦੋਸਤੋ ਪੰਜ ਨਵੰਬਰ ਨੂੰ ਬਾਬਾ ਜੀ ਮੱਖਣ ਸ਼ਾਹ ਨਾਮੀ ਪਰਚੂਨ ਦੇ ਦੁਕਾਨਦਾਰ ਕੋਲ ਗਏ ਤੇ ਅੱਧਾ ਕਿਲੋ ਆਟਾ ਉਹ ਤੋਂ ਲੈ ਕੇ ਕਿਹਾ ਕਿ ਇਹ ਮੈਂ ਤੇਰੇ ਕੋਲੋਂ ਲੈਣਾ ਸੀ। ਛੇ ਨਵੰਬਰ ਨੂੰ ਸਵੇਰੇ ਅੱਠ ਵਜੇ ਦੇ ਕਰੀਬ ਪ੍ਰਧਾਨ ਸਾਹਿਬ ਦਾ ਪੋਤਰਾ ਬਾਬਾ ਜੀ ਲਈ ਚਾਹ ਦੀ ਗੜਵੀ ਤੇ ਪਰੌਂਠੇ ਲੈ ਕੇ ਆ ਗਿਆ। ਬਾਬਾ ਜੀ ਨੇ ਇਸ਼ਾਰੇ ਨਾਲ ਰੱਖਣ ਲਈ ਕਹਿ ਦਿੱਤਾ ਤੇ ਕੁਝ ਦੇਰ ਪਿੱਛੋਂ ਪ੍ਰਧਾਨ ਸਾਹਿਬ ਦਾ ਪੋਤਾ ਭਾਂਡੇ ਲੈਣ ਲਈ ਗੁਰਦੁਆਰਾ ਸਾਹਿਬ ਆਇਆ ਤੇ ਦੇਖਿਆ ਕਿ ਬਾਬਾ ਸਾਧੂ ਸਿੰਘ ਗੁਰਦੁਆਰਾ ਸਾਹਿਬ ਦੇ ਲਾਨ ਦੇ ਵਿੱਚ ਚਿੱਤ ਪਏ ਹੈ ਤੇ ਉਹਨਾਂ ਦੀ ਧੁੰਨੀ ਵਿੱਚੋਂ ਅੱਗ ਦੇ ਫਰਾਟੇ ਨਿਕਲ ਰਹੇ ਤੇ ਇਸ ਨਾਲ ਉਹਨਾਂ ਦਾ ਸਰੀਰ ਹੈ ਜਿਹੜਾ ਇਹ ਜਲ ਰਿਹਾ ਸੀ, ਪਰ ਸਰੀਰ ਜਲਣ ਦੀ ਬਦਬੂ ਨਹੀਂ ਸੀ ਆ ਰਹੀ, ਦੇਖ ਲਓ। ਔਰ ਉਹ ਮੁੰਡਾ ਸਾਰਾ ਕੁਝ ਦੇਖ ਕੇ ਡਰ ਗਿਆ ਤੇ ਉਹਨੇ ਰੌਲਾ ਪਾਤਾ ਕਿ ਬਾਬਾ ਜੀ ਨੂੰ ਅੱਗ ਲੱਗ ਗਈ ਤੇ ਘਰ ਜਾ ਕੇ ਸਾਰੀ ਗੱਲ ਦੱਸੀ। ਤਾਂ ਰੌਲਾ ਸੁਣ ਕੇ ਸੜਕ ਤੇ ਮਜਮਾ ਇਕੱਠਾ ਹੋ ਗਿਆ, ਸਾਰਾ ਬਾਜ਼ਾਰ ਇਕੱਠਾ ਹੋ ਕੇ ਦੇਖਣ ਲਈ ਆ ਗਿਆ। ਨੇੜੇ ਹੀ ਥਾਣਾ ਸੀ, ਪੁਲਿਸ ਆ ਗਈ, ਜ਼ਿਲ੍ਹਾ ਮੈਜਿਸਟਰੇਟ ਵੀ ਆ ਗਿਆ, ਸ਼ਹਿਰ 'ਚ ਡਿਗਰੀ ਕਾਲਜ ਦੇ ਸਾਰੇ ਸਟੂਡੈਂਟ ਆ ਗਏ। ਸਾਰੇ ਖੜੇ ਤਮਾਸ਼ਾ ਦੇਖ ਰਹੇ ਸਨ, ਪਰ ਕੋਈ ਵੀ ਡਰਦਾ ਮਾਰਾ ਨੇੜੇ ਨਹੀਂ ਸੀ ਜਾ ਰਿਹਾ। ਹੁਣ ਬਾਬਾ ਜੀ ਦਾ ਸਾਰਾ ਸਰੀਰ ਜਲ ਗਿਆ, ਸਿਰਫ ਇੱਕ ਲੱਤ ਰਹਿ ਗਈ ਔਰ ਅੱਗ ਠੰਡੀ ਹੋ ਗਈ। ਮੈਜਿਸਟਰੇਟ ਤੇ ਪੁਲਿਸ ਕਪਤਾਨ ਕੁਝ ਸਿਪਾਹੀ ਲੈ ਕੇ ਆਏ ਤੇ ਹੁਕਮ ਦਿੱਤਾ ਕਿ ਇਹ ਲੱਤ ਪੋਸਟਮਾਰਟਮ ਲਈ ਚੁੱਕ ਲਵੋ ਤਾਂ ਜੋ ਇਹਦਾ ਕਾਰਨ ਲੱਭਿਆ ਜਾ ਸਕੇ। ਪਰ ਜਿਉਂ ਹੀ ਕਹਿੰਦੇ ਇੱਕ ਸਿਪਾਹੀ ਲੱਤ ਚੁੱਕਣ ਲੱਗਾ, ਫੇਰ ਜ਼ੋਰ ਦਾ ਅੱਗ ਦਾ ਭੰਬੂਕਾ ਨਿਕਲਿਆ ਤੇ ਸਿਪਾਹੀ ਡਰ ਕੇ ਭੱਜ ਗਿਆ। ਸਾਰੀ ਗੱਲ ਅੱਖੀਂ ਦੇਖ ਕੇ ਅਖੀਰ ਮੈਜਿਸਟਰੇਟ ਤੇ ਪੁਲਿਸ ਕਪਤਾਨ ਇਹ ਕਹਿ ਕੇ ਚਲੇ ਗਏ ਕਿ ਇਹ ਸਾਧੂ ਬਾਬਾ ਦੀ ਕੋਈ ਕਰਾਮਾਤ ਹੈ, ਇਸ ਲਈ ਕੋਈ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਨਹੀਂ ਹੈ। ਜੋ ਲੱਤ ਬਾਕੀ ਰਹਿ ਗਈ ਹੈ ਜਲਨ ਤੋਂ, ਸਿੱਖ ਆਪਣੀ ਇੱਛਾ ਦੇ ਅਨੁਸਾਰ ਜਿਸ ਤਰ੍ਹਾਂ ਚਾਹਣ ਇਹਦਾ ਸੰਸਕਾਰ ਕਰ ਸਕਦੇ ਆ। ਤਾਂ ਗੁਰੂ ਪਿਆਰਿਓ, ਅਗਲੇ ਦਿਨ ਸਿੱਖ ਸੰਗਤ ਨੇ ਫਿਰ ਅੱਠ ਕਿੱਲੋ ਚੰਦਨ ਦੀ ਲੱਕੜੀ ਮੰਗਵਾ ਕੇ ਲੱਤ ਦਾ ਸੰਸਕਾਰ ਕੀਤਾ ਤੇ ਨਾਲ ਹੀ ਸ਼ਹਿਰ ਦੇ ਲੋਕਾਂ ਤੋਂ ਇਲਾਵਾ ਆਸੇ-ਪਾਸੇ ਦੇ ਪਿੰਡਾਂ ਦੇ ਲੱਖਾਂ ਆਦਮੀਆਂ ਨੇ ਇਹ ਕੌਤਕ ਆਪਣੇ ਅੱਖੀਂ ਦੇਖਿਆ। ਸਾਰੇ ਭਾਰਤ ਦੀਆਂ ਅਖਬਾਰਾਂ ਨੇ ਇਹ ਖਬਰ ਪ੍ਰਕਾਸ਼ਿਤ ਕੀਤੀ। ਕਲਕੱਤਾ, ਮਦਰਾਸ ਦੇ ਪ੍ਰੈਸ ਨੁਮਾਇੰਦੇ ਇੱਥੇ ਪਹੁੰਚੇ। ਖਬਰਾਂ ਪੜ੍ਹ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਉੱਥੇ ਪੁੱਜੇ ਤੇ ਪੂਰੀ ਪੜਤਾਲ ਕਰਕੇ ਖਬਰ ਦੀ ਪੁਸ਼ਟੀ ਕੀਤੀ ਤੇ ਨਾਲ ਹੀ ਗੁਰਮਤਿ ਪ੍ਰਕਾਸ਼ ਦੇ ਦਸ਼ਮੇਸ਼ ਅੰਕ ਜਨਵਰੀ ਉੱਨੀ ਸੌ ਇਕਹੱਤਰ ਵਿੱਚ ਸਾਰੀ ਰਿਪੋਰਟ ਭਸਮ ਕਰ ਲਿਆ ਦੇ ਸਿਰਲੇਖ ਹੇਠ ਛਪੀ ਸੀ। ਰਿਪੋਰਟ 'ਚ ਅੱਗੇ ਲਿਖਿਆ ਕਿ ਅਠਾਰਾਂ ਨਵੰਬਰ ਨੂੰ ਬਾਬਾ ਜੀ ਦੀ ਯਾਦ ਵਿੱਚ ਅਖੰਡ ਪਾਠ ਦਾ ਭੋਗ ਪਾਇਆ ਗਿਆ। ਬੇਅੰਤ ਸੰਗਤਾਂ ਨੂੰ ਪੱਕਾ ਭੋਜਨ ਖਵਾਇਆ ਗਿਆ। ਸਾਰੇ ਸ਼ਹਿਰ 'ਚ ਬੂੰਦੀ ਦਾ ਪ੍ਰਸ਼ਾਦ ਵੰਡਿਆ ਗਿਆ। ਰਾਤ ਨੂੰ ਸਾਰੇ ਸ਼ਹਿਰ ਵੱਲੋਂ ਭਾਰੀ ਸਭਾ ਕੀਤੀ ਗਈ, ਜਿਹਦੇ 'ਚ ਸਿੱਖ ਮਿਸ਼ਨ ਅਲੀਗੜ੍ਹ ਦੇ ਜਥੇ ਨੇ ਕੀਰਤਨ ਕੀਤਾ। ਔਰ ਦੋਸਤੋ, ਰਿਪੋਰਟ ਦੇ ਲੇਖਕ ਤੇ ਸ਼ਹਿਰ ਦੀਆਂ ਸਾਰੀਆਂ ਸੁਸਾਇਟੀਆਂ ਦੇ ਆਗੂਆਂ ਨੇ ਬਾਬਾ ਜੀ ਨੂੰ ਸ਼ਰਧਾਂਜਲੀ ਦਿੱਤੀ। ਸਭਾ ਨੇ ਯੂਪੀ ਸਰਕਾਰ ਤੋਂ ਮੰਗ ਕੀਤੀ ਕਿ ਗੰਜ ਡਡਵਾਰਾ ਦਾ ਗੁਰਦੁਆਰਾ ਤੀਰਥ ਕਰਾਰ ਦਿੱਤਾ ਜਾਵੇ। ਬਾਬਾ ਜੀ ਦੀ ਪੱਕੀ ਯਾਦਗਾਰ ਬਣਾਉਣ ਲਈ ਸੰਗਤਾਂ ਮਾਇਆ ਇਕੱਤਰ ਕਰ ਰਹੀਆਂ ਨੇ। ਸਾਰੇ ਇਲਾਕੇ 'ਚ ਸਿੱਖ ਧਰਮ ਦਾ ਸਤਿਕਾਰ ਵਧਿਆ। ਆਮ ਇਲਾਕਾ ਨਿਵਾਸੀ ਕਹਿੰਦੇ ਹੈ ਜੀ, ਕਲਯੁਗ ਮੇਂ ਗੁਰੂ ਨਾਨਕ ਕਾ ਹੀ ਧਰਮ ਹਰ ਬਾਤ ਮੇਂ ਸ਼ਕਤੀਸ਼ਾਲੀ ਹੈ। ਸਭੀ ਪ੍ਰਾਣੀਆਂ ਕੀ ਗੁਰੂ ਕੀ ਬਾਣੀ ਕਲਿਆਣ ਕਰ ਸਕਤੀ ਹੈ ਔਰ ਧਰਮ ਤੋਂ ਕਰਮਕਾਂਡ ਔਰ ਜਾਤ ਪਾਤ ਮੇਂ ਫਸੇ ਹੁਏ ਹੈ।
सिखों के गुरुद्वारे में कथा हरि कीर्तन होता है, भूखे इंसान को रोटी मिलती है, समानता है। और देखिए सिख संत की करामात जो आज तक किसी ने नहीं की। ਸੋ ਦੋਸਤੋ, ਹੁਣ ਇੱਕ ਫਾਰਸੀ ਦੀ ਕਹਾਵਤ ਆਉਂਦੀ ਹੈ ਜਿਹੜੇ ਬੰਦੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਕਿ ਜ਼ਮੀਨ ਜੁਬਨਸ ਕੇ ਜੁਬਨਸ ਨਾ ਜੁਬਨਸ ਗਲ ਮੁਹੰਮਦ ਗੁਲ ਮੁਹੰਮਦ, ਮਤਲਬ ਕਿ ਜ਼ਮੀਨ ਆਪਣੀ ਜਗ੍ਹਾ ਤੋਂ ਹਿੱਲ ਸਕਦੀ ਹੈ ਪਰ ਗੁਲ ਮੁਹੰਮਦ ਕਦੇ ਨਹੀਂ ਹਿੱਲੇਗਾ। ਸੋ ਭਾਵੇਂ ਸਾਰਾ ਜਹਾਨ ਮੰਨ ਜਾਵੇ, ਪਰ ਜਿਹੜੇ ਇਹ ਸਿੱਖਾਂ 'ਚ ਕਾਮਰੇਡੀ ਸੋਚ ਵਾਲੇ, ਵਿਗਿਆਨਕ ਸੋਚ ਵਾਲੇ ਕਾਮਰੇਡ ਸਿੱਖ ਮਿਸ਼ਨਰੀ ਕਾਲਜਾਂ 'ਚ ਵੜੇ ਹੋਏ ਆ, ਇਹਨਾਂ ਗੱਲਾਂ ਨੂੰ ਕੋਰਾ ਅੰਧ ਵਿਸ਼ਵਾਸ ਹੀ ਕਹਿਣਗੇ। ਹੁਣ ਅੱਗੇ ਚੱਲਦੇ ਹਾਂ ਦੋਸਤੋ। ਗੱਲ ਦੋਸਤੋ ਕਰਦੇ ਹਾਂ ਸਾਇੰਸਦਾਨਾਂ ਦੇ ਤਜਰਬੇ ਦੀ। ਹੁਣ ਸਾਇੰਸਦਾਨਾਂ ਨੇ ਤਜਰਬੇ ਕਰਕੇ ਇਹ ਸਿੱਧ ਕਰਤਾ ਕਿ ਸਾਰੀ ਬਨਸਪਤੀ ਜਿਉਂਦੀ ਹੈ, ਇਹ ਪ੍ਰਕਿਰਤੀ ਤੋਂ ਖੁਰਾਕ ਖਾਂਦੇ ਆ, ਇਹਨਾਂ ਨੂੰ ਬਿਮਾਰੀਆਂ ਵੀ ਲੱਗਦੀਆਂ ਤੇ ਦਵਾਈ ਦੇਣ ਨਾਲ ਠੀਕ ਵੀ ਹੋ ਜਾਂਦੇ, ਇਹ ਦੁੱਖ ਸੁੱਖ ਵੀ ਮਹਿਸੂਸ ਕਰਦੇ ਨੇ। ਸਾਇੰਸਦਾਨਾਂ ਨੇ ਇੱਥੋਂ ਤੱਕ ਸਿੱਧ ਕਰਤਾ ਕਿ ਜਦ ਕੋਈ ਬੰਦਾ ਕੁਹਾੜਾ ਮੋਢੇ ਤੇ ਰੱਖ ਕੇ ਦਰਖਤ ਨੂੰ ਵੱਢਣ ਦੀ ਭਾਵਨਾ ਦੇ ਨਾਲ ਦਰਖਤ ਕੋਲ ਜਾਂਦਾ ਤਾਂ ਦਰਖਤ ਦੇ ਪੱਤੇ ਆ ਜਿਹੜੇ ਇਹ ਸੁੰਗੜਨ ਲੱਗ ਜਾਂਦੇ। ਇਹ ਤੋਂ ਅੱਗੇ ਇਹ ਵੀ ਸਿੱਧ ਕਰਤਾ ਕਿ ਫਸਲ ਕੋਲ ਬੈਠ ਕੇ ਜੇ ਸ਼ਾਸਤਰੀ ਸੰਗੀਤ ਦੇ ਰਾਗ ਗਾਏ ਜਾਣ ਤਾਂ ਝਾੜ ਵੱਧ ਹੋ ਜਾਂਦਾ। ਮੂਰਖ ਤੇ ਅੰਧ ਵਿਸ਼ਵਾਸੀ ਬਾਬਾ ਸਹੀ ਸਿੱਧ ਹੋ ਗਿਆ। ਸਾਡੇ ਵਰਗੇ ਪੜ੍ਹੇ ਲਿਖੇ ਮੂਰਖ ਗਿਣੇ ਗਏ। ਇਸ ਲਈ ਸਾਡੇ ਦੇਸ਼ ਵਾਸੀਆਂ ਦੀ ਪੁਰਾਣੀ ਧਾਰਨਾ ਬਣੀ ਹੋਈ ਹੈ ਕਿ ਦੱਖਣ ਵੱਲ ਪੈਰ ਕਰਕੇ ਨਹੀਂ ਸੌਣਾ ਚਾਹੀਦਾ। ਅੱਜ ਦਾ ਆਮ ਪੜ੍ਹਿਆ ਲਿਖਿਆ ਵਰਗ ਇਹਨੂੰ ਕੋਰੀ ਜਾਹਲਤਾ ਤੇ ਮੂਰਖਤਾ ਕਹਿੰਦਾ। ਇਹਨੂੰ ਜੇ ਹੁਣ ਗੌਰ ਨਾਲ ਵਿਚਾਰੀਏ ਤਾਂ ਪਤਾ ਚੱਲਦਾ ਕਿ ਸਾਡੇ ਸਰੀਰ ਦੇ ਰੋਮ ਤੇ ਖਾਸ ਕਰਕੇ ਸਿਰ ਦੇ ਕੇਸ ਜਿਉਂਦੇ ਅਤੇ ਕਿਰਿਆਸ਼ੀਲ ਹੁੰਦੇ। ਇਹ ਕੁਦਰਤ ਦੇ ਨਿਯਮ ਅਨੁਸਾਰ ਹਰ ਰੋਜ਼ ਵੱਧਦੇ ਹੈ ਤੇ ਨਿਸ਼ਚਿਤ ਸੀਮਾ ਤੇ ਪਹੁੰਚ ਕੇ ਵਧਣੋਂ ਰੁਕ ਜਾਂਦੇ ਤੇ ਫਿਰ ਮਰ ਜਾਂਦੇ, ਜੋ ਕਿ ਕੰਘਾ ਕਰਨ ਵੇਲੇ ਜੜ ਛੱਡ ਕੇ ਬਾਹਰ ਆ ਜਾਂਦੇ। ਇਹਨਾਂ ਮਰਿਆਂ ਹੋਇਆਂ ਕੇਸਾਂ ਦੀ ਜੇ ਇੱਕ ਗੁੱਛੀ ਬਣਾ ਕੇ ਜਲਾਈ ਜਾਵੇ ਤਾਂ ਤਕਰੀਬਨ ਉੱਦਾਂ ਦਾ ਹੀ ਉੱਦਾਂ ਦੀ ਉਹ ਗੰਧ ਆਉਂਦੀ ਹੈ ਜੋ ਕਿ ਇੱਕ ਮ੍ਰਿਤਕ ਸਰੀਰ ਦੇ ਸੜਨ ਵੇਲੇ ਆਉਂਦੀ ਹੈ। ਸਾਡੇ ਸਰੀਰ ਦੇ ਰੋਮ ਅਤੇ ਸਿਰ ਦੇ ਕੇਸ ਚੁੰਬਕੀ ਪਾਵਰ ਰੱਖਦੇ ਹੈ। ਆਪਾਂ ਜੇ ਟੀਵੀ ਦੇ ਸਕਰੀਨ ਨੇੜੇ ਬਾਂਹ ਕਰੀਏ ਤਾਂ ਰੋਮ ਖੜ੍ਹੇ ਹੋ ਜਾਂਦੇ, ਜਾਂ ਨਾਇਲਨ ਦੀ ਨਮਾਰ ਜਿਹੜੀ ਹੁੰਦੀ ਹੈ ਇਹਦੇ ਮੰਜੇ 'ਤੇ ਸੌਂ ਕੇ ਇਹਦਾ ਸਹਿਜ ਹੀ ਪਤਾ ਚੱਲ ਜਾਂਦਾ। ਸੋ ਜਿਸ ਤਰ੍ਹਾਂ ਸਭ ਨੂੰ ਪਤਾ ਕਿ ਮੈਗਨੇਟ ਚੁੰਬਕ ਦੇ ਦੋ ਪੋਲ ਹੁੰਦੇ, ਦੱਖ ਉੱਤਰੀ ਤੇ ਦੱਖਣੀ। ਸਿਰ ਸਾਡੇ ਸਰੀਰ ਦਾ ਉੱਤਰੀ ਪੋਲ ਤੇ ਪੈਰ ਦੱਖਣੀ ਪੋਲ ਹੈ। ਪੁਰਾਣੇ ਰਿਸ਼ੀ ਮੁਨੀ ਸਿਰ ਤੇ ਕੇਸਾਂ ਦਾ ਜੂੜਾ ਇਸ ਲਈ ਕਰਦੇ ਸੀ ਕਿ ਕੇਸਾਂ ਵਿੱਚੋਂ ਨਿਕਲਣ ਵਾਲੀਆਂ ਚੁੰਬਕੀ ਤਰੰਗਾਂ ਵਿਅਰਥ ਜਾਇਆ ਨਾ ਹੋਣ। ਇਹ ਸਭ ਨੂੰ ਪਤਾ ਕਿ ਇੱਕੋ ਜਿਹੇ ਪੋਲ ਕੋਲ ਲਿਆਉਣ ਨਾਲ ਉਹਨਾਂ ਦੀ ਸ਼ਕਤੀ ਜਾਇਆ ਹੁੰਦੀ ਹੈ।
ਜੇ ਅਸੀਂ ਸਰੀਰ ਦਾ ਉੱਤਰੀ ਪੋਲ ਸਿਰ ਜਿਹੜਾ ਧਰਤੀ ਦੇ ਉੱਤਰੀ ਪੋਲ ਵੱਲ ਅਤੇ ਸਰੀਰ ਦਾ ਦੱਖਣੀ ਪੋਲ ਪੈਰ ਧਰਤੀ ਦੇ ਦੱਖਣ ਵੱਲ ਕਰਕੇ ਸੌਵਾਂਗੇ ਤਾਂ ਨਿਸ਼ਚੈ ਹੀ ਸਾਡੀ ਸ਼ਕਤੀ ਹੈ ਜਿਹੜੀ ਇਹ ਜਾਇਆ ਹੁੰਦੀ ਹੈ। ਇਸ ਲਈ ਸਾਡੇ ਦੇਸ਼ ਦੇ ਰਿਸ਼ੀ ਮੁਨੀਆਂ ਨੇ ਘਾਲਣਾ ਘਾਲ ਕੇ ਤੱਤ ਕੱਢਿਆ ਕਿ ਜਿਉਂਦੇ ਬੰਦੇ ਨੂੰ ਦੱਖਣ ਵੱਲ ਪੈਰ ਨਹੀਂ ਰੱਖਣੇ ਚਾਹੀਦੇ, ਕੇਵਲ ਮੁਰਦੇ ਦੇ ਹੀ ਕਰਨੇ ਚਾਹੀਦੇ ਆ। ਪਰ ਅੱਜ ਦਾ ਅਖੌਤੀ ਪੜ੍ਹਿਆ ਲਿਖਿਆ ਬੁੱਧੀਜੀਵੀ ਵਰਗ ਇਹਨਾਂ ਮਹਾਂਪੁਰਸ਼ਾਂ ਨੂੰ ਮੂਰਖ ਤੇ ਅੰਧ ਵਿਸ਼ਵਾਸੀ ਕਹਿੰਦਾ, ਜਦਕਿ ਸਹੀ ਤੱਥਾਂ ਦੇ ਆਧਾਰ ਤੇ ਇਹ ਆਪ ਮੂਰਖ ਹੈ। ਹਾਂਜੀ, ਹੁਣ ਅੱਗੇ ਵੀ ਸੁਣੋ। ਹੁਣ ਦੋਸਤੋ ਸਾਖੀ ਆਉਂਦੀ ਹੈ ਕਿ ਅਸਾਮ ਦੇ ਵਿੱਚ ਮਰਦਾਨੇ ਨੂੰ ਮੀਢਾ ਬਣਾ ਲਿਆ ਸੀਗਾ ਜਾਦੂਗਰਨੀ ਨੇ। ਤਾਂ ਜਨਮ ਸਾਖੀ ਦੇ ਅਨੁਸਾਰ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਪੂਰਬ ਦੀ ਉਦਾਸੀ ਵੇਲੇ ਢਾਕੇ ਤੋਂ ਅੱਗੇ ਕਾਮਰੂਪ ਦੇ ਇਲਾਕੇ 'ਚ ਗਏ, ਦੇਖਿਆ ਇੱਥੇ ਸਭ ਕੰਮ ਇਸਤਰੀਆਂ ਹੀ ਕਰਦੀਆਂ ਸੀਗੀਆਂ ਔਰ ਇਹ ਇਲਾਕਾ ਜੰਤਰ ਮੰਤਰ ਤੰਤਰ ਅਤੇ ਟੂਣੇ ਕਰਨ 'ਚ ਬੜਾ ਮਸ਼ਹੂਰ ਸੀ। ਤੇ ਗੁਰੂ ਸਾਹਿਬ ਨੇ ਬਾਹਰ ਵਾਰ ਡੇਰਾ ਕਰ ਲਿਆ। ਸੁਭਾਅ ਅਨੁਸਾਰ ਮਰਦਾਨਾ ਜੀ ਕਹਿਣ ਲੱਗੇ, ਪਾਤਸ਼ਾਹ ਭੁੱਖ ਲੱਗੀ ਹੈ, ਹੁਕਮ ਹੋਵੇ ਤਾਂ ਬਸਤੀ 'ਚੋਂ ਜਾ ਕੇ ਕੁਝ ਮੰਗ ਕੇ ਖਾ ਆਵਾਂ। ਤਾਂ ਗੁਰੂ ਸਾਹਿਬ ਕਹਿਣ ਲੱਗੇ, ਮਰਦਾਨਿਆ ਸੰਭਲ ਕੇ ਰਹੀਂ। ਤਾਂ ਤੁਰਦਾ ਤੁਰਦਾ ਮਰਦਾਨਾ ਇੱਕ ਵੱਡੇ ਘਰ ਅੱਗੇ ਜਾ ਕੇ ਰੁਕ ਗਿਆ। ਜਨਮ ਸਾਖੀ ਦੇ ਅਨੁਸਾਰ ਇੱਕ ਤਰੀਮਤ ਜਨਾਨੀ ਬਾਹਰ ਆਈ ਤੇ ਮਰਦਾਨੇ ਦੇ ਗਲ 'ਚ ਇੱਕ ਧਾਗਾ ਪਾਇਆ ਉਹਨੇ ਤੇ ਮਰਦਾਨੇ ਨੂੰ ਮੀਢਾ ਬਣਾ ਕੇ ਆਪਣੇ ਕੋਲ ਬੰਨ੍ਹ ਲਿਆ। ਸੋ ਅੱਜ ਕੱਲ੍ਹ ਅਖੌਤੀ ਅਗਾਂਹ ਵਧੂ ਤਰਕਵਾਦੀ, ਖਾਸ ਕਰਕੇ ਮਿਸ਼ਨਰੀ ਕਾਲਜਾਂ ਤੋਂ ਪੜ੍ਹੇ, ਇਹਨੂੰ ਮਨ ਘੜਤ ਤੇ ਜਹਾਲਤ ਭਰੀਆਂ ਸਾਖੀਆਂ ਕਰਾਰ ਦਿੰਦੇ ਆ। ਪਰ ਭਾਈ ਵੀਰ ਸਿੰਘ ਜੀ ਨੇ ਗੁਰੂ ਨਾਨਕ ਚਮਤਕਾਰ ਦੇ ਭਾਗ ਇੱਕ ਨੂਰ ਸ਼ਾਹ ਦਾ ਨਿਸਤਾਰਾ ਵਿੱਚ ਇੱਦਾਂ ਬਿਆਨ ਕੀਤਾ। ਉਹ ਕਹਿੰਦੇ ਨੂਰ ਸ਼ਾਹ ਇੱਕ ਅਮੀਰ ਆਦਮੀ ਦੀ ਲੜਕੀ ਸੀ। ਇੱਕ ਵਾਰੀ ਉਹਦੇ ਹੱਥ ਦੇ ਅੰਗੂਠੇ ਤੇ ਚੰਦਰਾ ਨਿਕਲ ਆਇਆ। ਤਾਂ ਨੂਰ ਸ਼ਾਹ ਦੇ ਬਾਪ ਨੇ ਇਲਾਕੇ ਦੇ ਜਰਾਹ ਦੇਸੀ ਹਕੀਮ ਜੋ ਚੀਰਾ ਦੇ ਕੇ ਜ਼ਖਮ ਠੀਕ ਕਰਦੇ ਸੀਗੇ ਉਹਨਾਂ ਨੂੰ ਬੁਲਾਇਆ। ਪਰ ਨੂਰ ਸ਼ਾਹ ਚੀਰੇ ਦੇ ਦਰਦ ਤੋਂ ਡਰਦੀ ਚੀਰਾ ਦਵਾਉਣ ਨੂੰ ਤਿਆਰ ਨਾ ਹੋਈ। ਤਾਂ ਜਰਾਹ ਨੇ ਵਿਸ਼ਵਾਸ ਦਵਾਇਆ ਕਿ ਮੇਰੇ ਕੋਲ ਐਸੀ ਦਵਾਈ ਹੈ ਜਿਹਦੇ ਨਾਲ ਕੋਈ ਤਕਲੀਫ ਨਹੀਂ ਹੋਊਗੀ। ਤਾਂ ਜਰਾਹ ਨੇ ਨੂਰ ਸ਼ਾਹ ਨੂੰ ਕੋਲ ਬਿਠਾਇਆ, ਉਹਦੀਆਂ ਅੱਖਾਂ 'ਚ ਆਪਣੀਆਂ ਅੱਖਾਂ ਪਾਈਆਂ, ਕੁਝ ਪੜ੍ਹਿਆ ਤੇ ਚੀਰਾ ਦੇਣ ਲੱਗ ਪਿਆ। ਜ਼ਖਮ ਸਾਫ਼ ਕਰਕੇ ਉਹਨੇ ਦਵਾਈ ਲਾਤੀ, ਪਰ ਨੂਰ ਸ਼ਾਹ ਨੂੰ ਕੋਈ ਤਕਲੀਫ ਨਾ ਹੋਈ। ਹੁਣ ਨੂਰ ਸ਼ਾਹ ਦੇ ਪਿਤਾ ਨੇ ਕਾਫੀ ਧਨ ਦੇ ਕੇ ਹਕੀਮ ਸਾਹਿਬ ਤੋਂ ਇਹ ਵਿੱਦਿਆ ਸਿੱਖ ਲਈ ਤੇ ਇਲਾਕੇ ਦੇ ਲੋਕਾਂ ਦੀਆਂ ਮਾਨਸਿਕ ਬਿਮਾਰੀਆਂ ਦਾ ਇਲਾਜ ਕਰਨ ਲੱਗ ਪਿਆ। ਮਰਨ ਤੋਂ ਪਹਿਲਾਂ ਨੂਰ ਸ਼ਾਹ ਦੇ ਪਿਤਾ ਨੇ ਇਹ ਵਿੱਦਿਆ, ਜਿਹਨੂੰ ਅੱਜ ਕੱਲ੍ਹ ਦੀ ਭਾਸ਼ਾ ਵਿੱਚ ਹਿਪਨੋਟਿਜ਼ਮ ਕਹਿੰਦੇ ਆ, ਇਹ ਆਪਣੀ ਕੁੜੀ ਨੂੰ ਨੂਰ ਸ਼ਾਹ ਨੂੰ ਸਿਖਾਈ। ਤਾਂ ਨੂਰ ਸ਼ਾਹ ਪਹਿਲਾਂ ਪਹਿਲ ਇਹ ਵਿੱਦਿਆ ਪਰਉਪਕਾਰ ਲਈ ਵਰਤਦੀ ਰਹੀ, ਪਰ ਫਿਰ ਮਾਇਆ ਦੇ ਪ੍ਰਭਾਵ ਹੇਠ ਆ ਕੇ ਲੋਕਾਂ ਨੂੰ ਮਾਨਸਿਕ ਤੌਰ ਤੇ ਆਪਣੇ ਗੁਲਾਮ ਬਣਾ ਕੇ ਇਹਨੇ ਲੁੱਟਣਾ ਸ਼ੁਰੂ ਕਰਤਾ। ਜਦ ਭਾਈ ਮਰਦਾਨਾ ਨੂਰ ਸ਼ਾਹ ਦੇ ਦਰ ਤੇ ਪਹੁੰਚਿਆ ਤਾਂ ਨੂਰ ਸ਼ਾਹ ਨੇ ਇਸ ਕਲਾ ਨਾਲ ਉਹਨੂੰ ਆਪਣੇ ਅਧੀਨ ਕਰ ਲਿਆ ਸੀ। ਆਪਣੇ ਪ੍ਰਭਾਵ ਨੂੰ ਵੇਖਣ ਲਈ ਮਰਦਾਨੇ ਨੂੰ ਕਿਹਾ ਕਿ ਤੂੰ ਮੀਢਾ ਏ, ਮੀਢੇ ਵਾਂਗ ਬੋਲ। ਤਾਂ ਮਰਦਾਨੇ ਨੇ ਮੀਢੇ ਦੀ ਆਵਾਜ਼ ਕੱਢੀ।
ਜਦ ਕਾਫੀ ਦੇਰ ਮਰਦਾਨਾ ਨਾ ਆਇਆ ਤਾਂ ਗੁਰੂ ਸਾਹਿਬ ਆਪ ਨੂਰ ਸ਼ਾਹ ਦੇ ਘਰੇ ਗਏ ਤੇ ਨੂਰ ਸ਼ਾਹ ਨੇ ਗੁਰੂ ਸਾਹਿਬ ਨੂੰ ਵੀ ਹਿਪਨੋਟਾਈਜ਼ ਕਰਨਾ ਚਾਹਿਆ, ਪਰ ਨਾਕਾਮ ਰਹੀ ਤੇ ਅੰਤ ਹਾਰ ਖਾ ਕੇ ਮਹਾਰਾਜ ਦੇ ਸ਼ਰਨੀ ਪੈ ਗਈ। ਹੁਣ ਤਰਕਸ਼ੀਲ ਤੇ ਮਿਸ਼ਨਰੀ ਕਾਲਜ ਵਾਲੇ ਕਦੇ ਨਹੀਂ ਮੰਨਣਗੇ, ਪਰ ਇਸ ਗੱਲ ਦਾ ਦੂਰਦਰਸ਼ਨ ਤੇ ਦਿਖਾਏ ਜਾਣ ਵਾਲੇ ਇੱਕ ਸੁਰਭੀ ਪ੍ਰੋਗਰਾਮ ਆਉਂਦਾ ਸੀ, ਤੇ ਹੁਣ ਤਾਂ ਆਮ ਹੀ ਤੁਸੀਂ ਦੇਖ ਸਕਦੇ ਹੋ ਕਿ ਹਿਪਨੋਟਾਈਜ਼ ਦੀਆਂ ਕਿੰਨੀਆਂ ਹੀ ਵੀਡੀਓਜ਼ ਵਗੈਰਾ ਤੁਹਾਡੇ ਸਾਹਮਣੇ ਪਈਆਂ। ਹਾਂਜੀ, ਔਰ ਉਹ ਬੰਬੇ ਦਾ ਇੱਕ ਜਾਦੂਗਰ ਸੀ, ਉਹਨੇ ਪੈਂਤੀ ਸਾਲਾ ਬੰਦੇ ਨੂੰ ਹਿਪਨੋਟਾਈਜ਼ ਕਰਤਾ ਤੇ ਉਹਨੂੰ ਕਿਹਾ ਕਿ ਤੁਮ ਪੰਜ ਮਹੀਨੇ ਕੇ ਬੱਚੇ ਹੋ, ਬੱਚੋਂ ਕੀ ਤਰ੍ਹਾਂ ਰੋ ਕੇ ਦਿਖਾਓ। ਤਾਂ ਪੈਂਤੀ ਸਾਲਾ ਬੰਦੇ ਨੇ ਬਿਲਕੁਲ ਸਹੀ ਤਰੀਕੇ ਨਾਲ ਪੰਜ ਮਹੀਨੇ ਦੇ ਬੱਚੇ ਦੀ ਆਵਾਜ਼ 'ਚ ਰੋ ਕੇ ਦਿਖਾਇਆ। ਫਿਰ ਉਹਨੇ ਬੱਚਿਆਂ ਵਾਲੇ ਫੀਡਰ ਨਾਲ ਦੁੱਧ ਪਾ ਕੇ ਉਹਨੂੰ ਕਿਹਾ ਦੁੱਧ ਪੀਓ, ਤਾਂ ਉਸ ਪੈਂਤੀ ਸਾਲਾ ਬੰਦੇ ਨੇ ਬਿਲਕੁਲ ਬੱਚਿਆਂ ਵਾਂਗ ਦੁੱਧ ਪੀਤਾ। ਸੋ ਇਹ ਚੀਜ਼ਾਂ ਹੈਗੀਆਂ ਏ, ਇਹਨੂੰ ਸਮਝਣ ਲਈ ਬਹੁਤ ਹਾਈ ਲੈਵਲ ਦਾ ਧਿਆਨ, ਮੈਡੀਟੇਸ਼ਨ, ਅਭਿਆਸ, ਇਹ ਚੀਜ਼ਾਂ ਕਰਨੀਆਂ ਪੈਂਦੀਆਂ ਤੇ ਤੰਤਰ ਮੰਤਰ ਜੰਤਰ ਸਾਰਾ ਕੁਝ ਹੈਗਾ, ਕਿਉਂਕਿ gurbani ਵਿੱਚ ਇਹਨਾਂ ਦਾ ਜ਼ਿਕਰ ਆ A to Z। ਵਿਗਿਆਨ ਤਾਂ ਬਹੁਤ ਥੱਲੜੀ ਗੱਲ ਕਰਦੀ ਹੈ, ਵਿਗਿਆਨ ਤਾਂ ਬਹੁਤ ਹਜੇ ਪਿੱਛੇ ਆ। ਜਿਹੜੇ ਸਾਡੇ ਰਿਸ਼ੀ ਮੁਨੀ ਪੁਰਾਣੇ ਸੰਤ ਬਾਬੇ ਸਾਡੇ, ਜਿਹੜੀਆਂ ਉਹਨਾਂ ਨੇ ਖੋਜਾਂ ਕਰ ਲਈਆਂ, ਵਿਗਿਆਨ ਉਹ ਨਹੀਂ ਕਰ ਸਕਦੀ ਹੈ। ਹਾਂਜੀ, ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ। ਸੋ ਆਸ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਅਗਲੀ ਨਵੀਂ ਜਾਣਕਾਰੀ ਨਾਲ। ਦਿਓ ਆਗਿਆ, ਸਤਿ ਸ਼੍ਰੀ ਅਕਾਲ।